ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ, ਸਾਰਿਆਂ ਦੇ ਦਿਨ ਬਹੁਤ ਵਧੀਆ ਨਿਕਲੇ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਟਾਈਮ ਦੇਖ ਲਓ ਜੀ ਮੇਰੇ ਪਿੱਛੇ, 6:30 ਦਾ ਹੋਣ ਵਾਲਾ, ਨਹੀਂ, 6:45 ਦਾ ਹੋਣ ਵਾਲਾ, 6:45 ਹੋਣ ਵਾਲੇ। ਤੇ ਮਾਰਨਿੰਗ ਹੋ ਗਈ ਸੀ ਸਾਡੀ 5:30 ਵਜੇ, ਹਨਾ। ਆ ਪਿੱਛੇ ਦੇਖ ਲਓ ਜੀ ਤੁਸੀਂ। ਗੁੱਡ ਮਾਰਨਿੰਗ ਬੋਲੋ, ਪਹਿਲਾਂ ਚਾਹ ਪੀ ਲੈ।
ਗੁੱਡ ਮਾਰਨਿੰਗ ਸਾਰਿਆਂ ਨੂੰ।
ਤੇ ਮੇਰਾ ਪੁੱਤ ਵਿਚਾਰਾ ਸਵੇਰੇ ਛੇਤੀ ਉੱਠ ਪੈਂਦਾ, ਕਿਉਂਕਿ ਵੈਨ ਨਾ 7 ਵਜੇ ਆ ਜਾਂਦੀ। ਰਾਤ ਵੀ ਲੇਟ ਸੁੱਤਾ ਸੀ, 12 ਵੱਜ ਗਏ ਸੀ ਇਹਨੂੰ ਪੜ੍ਹਾਈ ਕਰਦਿਆਂ। ਤੇ ਬਹੁਤ ਜ਼ਿਆਦਾ ਬੱਚੇ ਸਟਰਗਲ ਕਰ ਰਹੇ ਨੇ, ਹਨਾ, ਬਹੁਤ ਜ਼ਿਆਦਾ ਸਟਰਗਲ, <laughs> ਬਹੁਤ ਜ਼ਿਆਦਾ ਸਟਰਗਲ ਹੋ ਰਹੀ ਹੈ, ਕਿਉਂਕਿ ਰਾਤ ਨੂੰ ਲੇਟ ਲੇਟ ਪੜ੍ਹਨਾ, ਫਿਰ ਸਵੇਰੇ ਜਲਦੀ ਉੱਠਣਾ ਤੇ ਬਹੁਤ ਔਖਾ ਹੋ ਜਾਂਦਾ ਹੈ। ਇੱਕ ਤਾਂ ਸਾਰਾ ਦਿਨ ਟਿਊਸ਼ਨ ਦਾ ਕੰਮ, ਟਿਊਸ਼ਨ ਪੜ੍ਹੋ, ਫਿਰ ਸਕੂਲ ਦਾ, ਤੇ ਬੱਚਿਆਂ ਤੇ ਬਹੁਤ ਜ਼ਿਆਦਾ ਬਰਡਨ ਆ ਤੇ ਬੱਚੇ ਬੜਾ ਵਿਚਾਰੇ ਸਟ੍ਰੈਸ ਲੈਂਦੇ ਨੇ ਇਸ ਗੱਲ ਦਾ। ਤੇ ਵਿਚਾਰੀ ਹੁਣ 5:30 ਉੱਠੀ ਸੀ, ਨਹਾਈ, ਸਾਰਾ ਕੁਝ ਕੀਤਾ, ਬਰੱਸ਼ ਵਗੈਰਾ, ਤੇ ਹੁਣ ਰੈਡੀ ਹੈ 6:45 ਵਜੇ, 6:55 ਤੇ, ਮਤਲਬ 6:55 ਤੇ ਇਹਦੀ ਵੈਨ ਆ ਜਾਂਦੀ ਹੈ। ਤੇ ਆਪਾਂ ਵੀ ਦਮਨ ਦਾ ਬ੍ਰੇਕਫਾਸਟ ਰੈਡੀ ਕਰਤਾ, ਚਾਹ ਦਮਨ ਨੂੰ ਪਿਆਤੀ, ਪਰੌਂਠਾ ਖਵਾਤਾ, ਅਵਤਾਰ ਗਏ ਹੋਏ ਨੇ ਸੈਰ ਤੇ, ਤੇ ਵਲੌਗ ਆਪਾਂ ਕੰਟੀਨਿਊ ਕਰਤਾ। ਤੇ ਪਲੀਜ਼ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਅੱਜ ਜਿਹੜਾ ਤੁਹਾਨੂੰ ਮੈਂ ਬਾਹਰ ਦਾ ਮੌਸਮ ਦਿਖਾਨੀ ਆ, ਬਾਹਰ ਦਾ ਮੌਸਮ ਹੋਇਆ ਪਿਆ ਬੱਦਲ, ਤੇ ਕੱਲ੍ਹ ਵੀ ਸਾਡੇ ਮੀਂਹ ਪਿਆ ਸੀ ਤੇ ਅੱਜ ਵੀ ਦੇਖ ਸਕਦੇ ਹੋ ਤੁਸੀਂ, ਐਵੇਂ ਦਾ ਹੀ ਹੋਇਆ ਪਿਆ, ਧੁੰਦਲਾ ਜਿਹਾ, ਤੇ ਲੇਕਿਨ ਠੰਡਾ ਏ। ਤੇ ਰਾਤ ਨਾ ਮੈਂ ਦੇਖਿਆ, ਰਾਤ ਨਾ ਕੁਰਸੀ ਬਾਹਰ ਰਹਿ ਗਈ, ਤੇ ਇਹਦੇ ਤੇ ਆਪਾਂ ਜਿਵੇਂ ਕਹਿ ਦਿੰਦੇ ਹਾਂ, ਤੁਸੀਂ ਪਤਾ ਨਹੀਂ ਕੀ ਕਹਿੰਦੇ, ਮੈਂ ਕਹਿੰਦੀ ਤਰੇਲ, ਇਹਦੇ ਤੇ ਨਾ ਤਰੇਲ ਪੈ ਗਈ, ਮਤਲਬ ਪਤਾ ਨਹੀਂ ਹੋਰ ਕੀ ਕਹਿੰਦੇ ਨੇ, ਮੈਨੂੰ ਯਾਦ ਨਹੀਂ ਆ ਰਿਹਾ, ਜੇ ਤੁਹਾਨੂੰ ਯਾਦ ਹੋਇਆ ਤਾਂ ਦੱਸਿਓ। ਇਹਦੇ ਤੇ ਤਰੇਲ ਪੈ ਗਈ ਕਿ ਮੌਸਮ ਚੇਂਜ ਆ ਹੁਣ, ਹੁਣ ਮੌਸਮ ਠੰਡਾ ਹੋ ਗਿਆ, ਹੁਣ ਤਰੇਲ ਪੈਂਦੀ ਹੈ ਬਾਹਰ ਤੇ ਬਾਹਰ ਸੁੱਤਾ ਨਹੀਂ ਜਾਂਦਾ। ਜਿਵੇਂ ਕਿ ਮੇਰੇ ਭੈਣ ਭਰਾ ਪਹਿਲਾਂ ਬਾਹਰ ਸੌਂ ਜਾਂਦੇ ਸੀ, ਹੁਣ ਸੁੱਤਾ ਨਹੀਂ ਜਾਂਦਾ। ਉੱਪਰੋਂ ਨਾ ਮੈਨੂੰ ਫੇਰ ਨਹੀਂ ਚੇਤਾ ਆ ਰਿਹਾ ਕੀ ਕਹਿੰਦੇ ਨੇ, ਚਲੋ ਤੁਸੀਂ ਆਪੇ ਹੀ ਦੇਖ ਲਿਓ, ਤਰੇਲ ਪੈਣ ਲੱਗ ਪਈ ਏ ਤੇ ਬਾਹਰ ਨਹੀਂ ਸੁੱਤਾ ਜਾਂਦਾ। ਤੇ ਚਲੋ ਦਮੂ ਸਾਡੀ ਰੈਡੀ ਏ ਤੇ ਮੈਂ ਹਜੇ ਚਾਹ ਨਹੀਂ ਪੀਤੀ, ਕਿਉਂਕਿ ਮੈਂ ਦਮਨ ਨੂੰ ਭੇਜ ਕੇ, ਸਾਰੇ ਕੰਮ ਕਰਕੇ, ਬ੍ਰੇਕਫਾਸਟ ਬਣਾ ਕੇ, ਜਦੋਂ ਦਮਨ ਚਲੀ ਗਈ, ਫਿਰ ਮੈਂ ਚਾਹ ਪੀਣੀ ਹੁੰਦੀ ਆ। ਤੇ ਓਨਾ ਚਿਰ ਅਵਤਾਰ ਵੀ ਆ ਜਾਣਗੇ। ਚਲੋ ਬਣੇ ਰਹੋ ਤੁਸੀਂ ਵਲੌਗ 'ਚ ਤੇ ਕਰ ਲਾਂਗੇ ਆਪਾਂ ਵਲੌਗ ਕੰਟੀਨਿਊ। ਮੈਂ ਹੁਣ ਦਮਨ ਨੂੰ ਪਹਿਲਾਂ ਤੋਰ ਲਾਂ। ਤੇ ਦਮਨ ਡਿਆ ਆਪਣਾ ਬੁੱਕਾਂ ਬਾਕਾਂ ਕੱਢਣ। ਕੀ ਹੋੜਾ? ਕੀ ਕੱਢਾਂ? ਇੰਨੀਆਂ ਬੁੱਕਾਂ ਨੇ, ਪਤਾ ਹੀ ਨਹੀਂ ਚੱਲ ਰਿਹਾ। ਬੈਗ ਬੇਟਾ ਭਰ ਕੇ ਨਾ ਲੈ ਕੇ ਜਾਇਆ ਕਰੋ, ਇੰਨਾ ਬੈਗ ਭਰਿਆ ਹੁੰਦਾ। ਅੱਛਾ, ਤੇ ਰਾਤ ਅਸੀਂ ਜੀ ਵੀਡੀਓ ਸ਼ੂਟ ਕੀਤੀ ਸੀ ਆਹ ਵਾਲੇ ਸੂਟਾਂ ਦੀ, ਕ੍ਰਸ਼ ਸਿਲਕ ਦੇ ਉੱਪਰ ਸੂਟ ਆਏ ਨੇ, ਤੇ ਜਾ ਕੇ ਪਲੀਜ਼ ਜ਼ਰੂਰ ਦੇਖਿਓ ਜਿਹੜੇ ਮੇਰੇ ਭੈਣ ਭਰਾਵਾਂ ਨੇ ਨਹੀਂ ਦੇਖੀ। ਬਹੁਤ ਹੀ ਪਿਆਰੇ ਕਲਰ ਆਏ ਨੇ, ਪਰ ਆਏ ਥੋੜ੍ਹੇ ਜਿਹੇ ਹੀ ਨੇ, ਸਿਰਫ ਪੰਜ ਹੀ ਕਲਰ ਆਏ ਨੇ, ਦੋ, ਇੱਕ, ਦੋ, ਤੇ ਤਿੰਨ। ਤੇ ਮੈਨੂੰ ਲੱਗਦਾ ਜਦੋਂ ਤੁਹਾਡੇ ਕੋਲ ਵਲੌਗ ਆਉਣਾ, ਉਦੋਂ ਨੂੰ ਸ਼ਾਇਦ ਥੋੜ੍ਹੇ ਬਹੁਤੇ ਸੇਲ ਵੀ ਨਾ ਹੋ ਜਾਣ। ਠੀਕ ਹੈ, ਆਹ ਕਲਰ ਆਏ ਨੇ ਕ੍ਰਸ਼ ਸਿਲਕ ਦੇ ਉੱਪਰ, ਬਹੁਤ ਹੀ ਪਿਆਰੇ ਨੇ। ਤੇ ਇੱਧਰ ਆਏ ਸੀ ਔਰਗੈਂਜਾ ਦੇ ਉੱਪਰ, ਪਿਓਰ ਔਰਗੈਂਜਾ ਦੇ ਉੱਪਰ ਆਏ ਸੀ। ਇਹ ਪਾਰਟੀ ਵੇਅਰ ਸੂਟ ਸੀ, ਇਹ ਵੀ ਬੜੇ ਪਿਆਰੇ ਹਨ। ਤੇ ਆਪਾਂ ਰਾਤ ਵੀਡੀਓ ਸ਼ੂਟ ਕਰਕੇ ਹਟੇ ਹਾਂ ਇਹਨਾਂ ਦੀ, ਕਿਉਂਕਿ ਦਿਨੇ ਟਾਈਮ ਨਹੀਂ ਲੱਗਦਾ ਸਾਨੂੰ। ਤੇ ਬਸ ਹੁਣ ਜਿਹੜਾ ਆਪਾਂ ਨੇ ਇਹਨਾਂ ਨੂੰ ਸਾਂਭਣਾ, ਬਾਕੀ ਸਾਰੇ ਆਪਣੇ ਕੰਮ ਹੋ ਗਏ ਨੇ। ਤੇ ਚਲੋ, ਦਮਨ ਰੈਡੀ ਹੈ। ਕਿੱਥੇ ਗਿਆ ਦਮਨ? ਪਾਣੀ ਲੈਣਾ? ਕੀ ਲੱਭਦੇ ਹੋ?
ਨਮਕੀਨ ਕਿੱਥੇ ਹੈ?
ਕਿਹੜਾ, ਜਿਹੜਾ ਲਸਣ ਵਾਲਾ? ਹਾਂ, ਇੱਥੇ ਹੀ ਪਿਆ ਥੱਲੇ ਹੀ, ਜਾਂ ਉੱਪਰ ਨਾ ਹੋਵੇ ਆ ਇਹਦੇ ਵਿੱਚ ਲਿਫਾਫੇ 'ਚ ਦੇਖ ਲੈ। ਨਮਕੀਨ ਲੈ ਕੇ ਜਾਣਾ ਨਾਲ? ਲਓ ਜੀ, ਦਮਨ ਨੇ ਨਮਕੀਨ ਲੈ ਕੇ ਜਾਣਾ ਨਾਲ। ਮੈਂ ਲੱਭ ਕੇ ਦੇਵਾਂ ਦਮਨ ਨੂੰ।
ਵੈਸੇ ਉਹ ਭੁੱਖ ਲੱਗਦੀ ਹੈ ਨਾ ਫਿਰ।
ਤਾਂ ਹਾਏ, ਮੈਂ ਰੋਟੀਆਂ ਜ਼ਿਆਦਾ ਪਾ ਦਿਆ ਕਰਾਂਗੀ। ਉਹ ਡੱਬੀ ਪਈ, ਉਹ 'ਚ ਪਾ ਲਓ, ਉਹ 'ਚ ਹੀ ਪਈ ਹੈ। ਸਵੇਰੇ ਸਵੇਰੇ ਬ੍ਰੇਕਫਾਸਟ ਬਣਾਇਆ, ਪੂਰਾ ਗਾਹ ਪਿਆ ਹੋਇਆ। ਕਿਚਨ ਸਾਫ਼ ਕਰਦੇ ਆ, ਫਿਰ ਮਿਲਦੇ ਆ। ਆਹ ਦਮਨ ਨੂੰ ਨਮਕੀਨ ਬੜਾ ਪਸੰਦ ਹੈ, ਗਾਰਲਿਕ ਮਿਕਸਚਰ, ਟੇਸਟੀ ਇਹ। ਇਹ ਕਹਿੰਦੀ ਮੈਂ ਲੈ ਕੇ ਜਾਣਾ, ਮੈਨੂੰ ਭੁੱਖ ਲੱਗ ਜਾਂਦੀ ਹੈ। ਹੈਂ? ਸਰ ਜੂਗਾ? ਚਲ ਠੀਕ ਹੈ, ਇਹ 'ਚ ਪਾ ਲਓ। ਹੋਰ ਲੈ ਆਵਾਂਗੇ, ਖਤਮ ਹੋ ਗਿਆ। ਕੀ ਦਮਨ? ਬੋਤਲ ਨਹੀਂ ਭਰੀ? ਨਹੀਂ, ਠੰਡਾ ਪਾਣੀ ਪਾ ਲਓ। ਮੈਨੂੰ ਚੇਤਾ ਭੁੱਲ ਗਿਆ। ਤੇ ਹੋ ਗਿਆ, ਨਮਕੀਨ ਪਾ ਲਿਆ। ਪਾਣੀ ਤਾਂ ਤੁਸੀਂ ਪੀਤਾ ਨਹੀਂ, ਕੱਲ੍ਹ ਵਾਲਾ ਸਾਰਾ ਪਾਣੀ ਡੋਲਤਾ।
ਮੈਂ ਉਹ ਸਕੂਲ 'ਚ ਫਿਰ ਮੈਂ ਕਿਹਾ ਪੀਊਂਗੀ, ਫਿਰ ਪੀਤਾ ਹੀ ਨਹੀਂ।
ਅੱਛਾ, ਪਾਣੀ ਪੀ ਲਿਆ ਕਰੋ ਬੇਟਾ, ਪਾਣੀ ਜਿੰਨਾ ਪੀਓਗੇ ਉਨਾ ਵਧੀਆ। ਹਾਂਜੀ, ਹੋ ਗਏ ਰੈਡੀ? ਚਲੋ ਬਾਏ ਪੁੱਤਰੀ, ਬਾਏ, ਲਵ you, bye. ਤੇ ਲਓ ਜੀ, ਇੱਧਰ ਆ ਗਈ ਆਪਣੀ ਚਾਹ ਤੇ ਹੁਣ ਆਪਾਂ ਕਰਦੇ ਹਾਂ ਬਾਹਰ ਬਹਿ ਕੇ ਚਾਹ ਇੰਜੋਏ ਤੇ ਨਾਲ ਤੁਸੀਂ ਵੀ ਕਰੋ ਤੇ ਕਰਦੇ ਹਾਂ ਵਲੌਗ ਕੰਟੀਨਿਊ। ਆਹ ਦੇਖੋ, ਘਰੇ ਆ ਕੇ ਐਕਸਰਸਾਈਜ਼ ਹੋ ਰਹੀ ਹੈ ਤੇ ਮੈਨੂੰ ਆਉਂਦੇ ਹੀ ਕਹਿ ਰਹੇ ਨੇ, ਮੈਂ ਨਾ ਅੱਜ ਜਲਦੀ ਆ ਗਿਆ, ਮੈਨੂੰ ਐ ਡਰ ਸੀ ਕਿਤੇ ਮੀਂਹ ਨਾ ਆ ਜੇ। ਕਾਗਜ਼ ਸੀ ਤੁਸੀਂ ਜਿਹੜੇ ਖੁਰ ਚੱਲੇ ਸੀ?
ਲੂਣ, ਲੂਣ।
ਨੂਣ ਮੈਨੂੰ ਲੱਗਦਾ।
ਮੈਂ ਖੁਰ ਜਾਣਾ ਸੀਗਾ।
ਤੇ ਜਲਦੀ ਭੱਜ ਆਏ ਕਿ ਮੈਂ ਜਲਦੀ ਆ ਗਿਆ, ਤੇ ਹੁਣ ਘਰੇ ਆ ਕੇ ਹੋ ਰਹੀ ਹੈ ਐਕਸਰਸਾਈਜ਼ ਚੰਗੀ ਤਰ੍ਹਾਂ। ਉੱਥੇ ਕੀ ਕਰਕੇ ਆਏ ਹੋ?
ਵਾਕਿੰਗ।
ਬਸ ਕੱਲੀ ਵਾਕਿੰਗ?
5 ਕਿਲੋਮੀਟਰ ਆਉਣਾ ਜਾਣਾ।
5 ਕਿੱਥੇ, ਥੋੜ੍ਹਾ ਹੈ।
5 ਹੈ, 2.5 ਕਿਲੋਮੀਟਰ ਜਾਣਾ, 2.5 ਕਿਲੋਮੀਟਰ ਆਉਣਾ। 5 ਕਿਲੋਮੀਟਰ।
ਮੈਨੂੰ ਤਾਂ ਲੱਗਦਾ ਥੋੜ੍ਹਾ ਉਹ ਮੋੜ ਜਿਹਾ।
ਨਾ, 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 ਨਾ।
2.5 ਹੈ ਪੱਕਾ?
ਉੱਭਾ ਵਾਲਾ ਮੋੜ, ਉੱਭਾ ਵਾਲਾ ਮੋੜ ਜਿਹੜਾ ਹੈ ਨਾ।
2.5 ਕਿਲੋਮੀਟਰ ਹੈ।
ਉਹ ਇੱਥੋਂ 2.5 ਕਿਲੋਮੀਟਰ ਹੈ ਘਰ ਤੋਂ।
ਤੇ ਫਿਰ ਆਪਣਾ ਜਿਹੜਾ ਪਿੰਡ ਤੋਂ ਪੁਲ ਹੈ, ਉਹ 2 ਕਿਲੋਮੀਟਰ ਹੈ, ਉਹ ਲਾਗੇ ਹੈ ਤੇ ਇਹ ਦੂਰ ਲੱਗਦਾ। ਹਾਂ।
ਉਹ ਵੀ 1.5 ਕਿਲੋਮੀਟਰ ਹੈ।
ਇਹ ਫਿਰ ਜ਼ਿਆਦਾ, ਇਹ ਜ਼ਿਆਦਾ ਰਸਤਾ। ਹਾਂ, ਚਲੋ ਵਧੀਆ, ਤੁਹਾਡੇ ਵਾਸਤੇ ਤਾਂ ਬੈਸਟ ਹੈ।
ਕਿਲੋਮੀਟਰ ਬਹੁਤ।
ਪਰ ਦੇਖ ਲਓ, ਕੋਈ ਫਰਕ ਨਹੀਂ ਪੈ ਰਿਹਾ। ਗੋਗੜ ਦੇਖ ਲਓ ਕਿੱਧਰ ਜਾਂਦੀ ਪਈ ਹੈ। ਮੈਨੂੰ ਲੱਗਦਾ 3 ਮਹੀਨੇ ਹੋ ਗਏ ਤਾਂ ਇਹਨਾਂ ਨੂੰ ਸੈਰ ਕਰਦਿਆਂ।
ਚਲੋ ਐ ਠੀਕ ਲੱਗਦਾ ਵੈਸੇ।
ਹਾਂ, ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਕਹਿੰਦੇ ਮਿਹਨਤਾਂ ਰੰਗ ਲਿਆਉਂਦੀਆਂ ਨੇ।
ਬਾਕੀ ਯਾਰ ਮੌਸਮ
ਚੰਗੀ ਤਰ੍ਹਾਂ ਕਰੋ, ਇਹ ਤਾਂ ਤੁਸੀਂ ਟਾਈਮ ਪਾਸ ਕਰਨ ਦੇ ਐਕਸਰਸਾਈਜ਼। ਲਓ ਜੀ, ਜਿੰਨੇ ਪਤਲੇ ਹੋਣਾ, ਆਪਣਾ weight loss ਕਰਨਾ ਤੇ ਤੁਸੀਂ ਆਹ ਐਕਸਰਸਾਈਜ਼ ਕਰਿਆ ਕਰੋ, ਇਹਦੇ ਨਾਲ ਬਹੁਤ ਜ਼ਿਆਦਾ weight ਘੱਟ ਹੁੰਦਾ।
ਅੱਛਾ।
ਹਾਂ।
ਕੁਝ ਨਹੀਂ ਹੁੰਦਾ ਜੀ, ਕੁਝ ਨਹੀਂ ਹੁੰਦਾ।
ਕਿਉਂ ਨਹੀਂ ਹੁੰਦਾ? ਲੈ, ਆਹ ਹੱਦ ਹੋ ਗਈ, ਜਦੋਂ ਸਰੀਰ ਹਿੱਲੇਗਾ ਯਾਰ, weight ਤਾਂ ਆਪੇ ਘੱਟ ਹੋਏਗਾ।
ਜੇ ਵਧੀਆ ਮਿਹਨਤ ਕਰੋਗੇ ਤਾਂ।
ਤੇ ਵਧੀਆ ਹੀ ਮਿਹਨਤ ਕਰਨ ਡੇ ਤੁਸੀਂ, ਮੈਂ ਵੀ ਤਾਂ ਹੀ ਤੁਹਾਡੀਆਂ ਸਿਫਤਾਂ ਕਰਨ ਡਈ ਆ।
ਅਸੀਂ ਤਾਂ ਭਰਾਵਾ ਆਪਣਾ ਜਿਹੜਾ ਸਟ੍ਰੈਚ ਹੁੰਦਾ ਨਾ, ਉਹ ਖਤਮ ਕਰਨਾ ਆਪਾਂ।
ਹਿੱਲਿਆ ਨਹੀਂ ਜਾਂਦਾ ਪਿਆ ਦੇਖ। ਕਿਤੇ ਥੋੜੇ ਜਾਂਦੇ ਅੰਦਰ ਰਸਗੁੱਲੇ, ਪਤਾ ਨਹੀਂ ਕੀ ਕੀ ਜਾਂਦਾ।
ਕੱਲ ਰਸ ਮਲਾਈ ਖਾਧੀ ਸੀ ਹਰਮਨ ਫੋਟੋ।
ਆ ਦੇਖੋ ਜੀ, ਮਿੱਠੇ ਨਾਲ weight ਕਦੇ ਨਹੀਂ ਘਟਦਾ। ਉਹ ਆਪਣੇ ਕਪੂਰਥਲੇ ਵਾਲੇ ਦੀਦੀ ਨਹੀਂ ਹੈਗੇ ਬਲਜਿੰਦਰ, ਜਿਹੜੇ ਆਏ ਹਨ ਆਪਣੇ, ਤੇ ਉਹ ਦੀਦੀ ਨੇ ਜਮਾਂ ਚਾਹ ਚੂ ਛੱਡਤੀ, ਮਿੱਠਾ ਛੱਡਤਾ, weight ਘਟਾ ਰਹੇ ਨੇ ਉਹ, ਤੇ ਮੈਨੂੰ ਲੱਗ ਵੀ ਰਿਹਾ ਉਹਨਾਂ 'ਚ ਫਰਕ।
ਕਿਹੜੇ? ਹਾਂ, ਤਾਈਓ ਉਹਨਾਂ ਦਾ weight ਘੱਟ ਸੀਗਾ,
ਤੇ ਤੁਸੀਂ ਵੀ weight ਛੱਡ ਦਿਓ ਮਿੱਠਾ ਮੁੱਠਾ, ਰਸ ਮਲਾਈਆਂ ਖਾਂਦੇ।
ਤਾਈਓ ਉਹਨਾਂ ਦਾ weight ਘੱਟ ਸੀਗਾ।
ਮੇਰੇ ਤੋਂ ਚੋਰੀ ਖਾ ਖੂ ਆਉਂਦੇ ਉੱਥੇ, ਇੱਥੇ ਪਤਾ ਕਿ ਸੋਨੂ ਨੇ ਖਾਣ ਨਹੀਂ ਦੇਣੀ। ਅੱਜ ਪਰਨਾ ਨਹੀਂ ਬੰਨਿਆ, ਹੁਣ ਕਿੰਨੇ ਦਿਨ ਹੋ ਗਏ ਪਰਨੇ 'ਚ ਨਹੀਂ ਮਿਲੇ, ਪਰਨਾ ਬੰਨੋ। ਉਹ ਪਿੱਛੇ ਦੇਖੋ ਕਬੂਤਰ, ਪਰਨਾ ਬੰਨੋ ਭਾਈ, ਠੀਕ ਹੈ। ਦਮਨ ਅੱਜ ਜਲਦੀ ਆ ਗਈ ਸੀ ਵੈਨ ਵਿਚਾਰੀ ਇੰਨਾ ਸ਼ੁਕਰ ਹੈ ਕਿ ਅੱਜ ਅਸੀਂ 5:30 ਉੱਠੇ ਸੀ, ਫਟਾਫਟ ਸਾਰੇ ਕੰਮ ਰੈਡੀ ਕਰਦੇ, 6:45, 7 ਮੈਨੂੰ ਲੱਗਦਾ, 6:50 ਤੇ ਹੀ ਆ ਗਈ ਵੈਨ।
ਜਲਦੀ ਉੱਠਣ ਦੇ ਫਾਇਦੇ ਹੀ ਹੁੰਦੇ ਨੇ।
ਸਾਰੇ ਕੰਮ ਨਿਬੜ ਗਏ। ਅੱਜ ਮੈਂ ਉੱਠ ਕੇ ਆਲੂਆਂ ਦੀ ਸਬਜ਼ੀ ਵੀ ਬਣਾਈ, ਦਮਨ ਸੁੱਕੇ ਆਲੂ ਮੰਗਦੀ ਸੀ
ਵੈਨ ਵਾਲਾ ਅੰਕਲ ਜਿਹੜਾ ਹੈ ਨਾ, ਉਹ ਕਾਲਾ ਆ ਉਹ।
ਬਹੁਤ ਜ਼ਿਆਦਾ। ਅੰਕਲ ਨੂੰ ਮੇਰੇ ਵਾਂਗੂ ਇੰਨੀ ਅਚਵੀ ਲੱਗੀ ਰਹਿੰਦੀ ਨਾ, ਅੰਕਲ ਵਿਚਾਰਾ ਪਹਿਲਾਂ ਹੀ ਉਹ ਉੱਥੇ ਹੋਊਗਾ ਪੁਲ ਤੋਂ ਪਿਛਲੇ ਪਾਸੇ ਤੇ ਫੋਨ ਕਰ ਦੇਣਗੇ, ਅਸੀਂ ਆ ਗਏ ਬੇਟਾ, ਦਮਨ ਨੂੰ ਥੱਲੇ ਭੇਜ ਦੇ।
ਕਿ ਤੁਸੀਂ ਤਾਂ ਆ ਕੇ ਕਿਹਾ ਹਸਪਤਾਲ ਇੱਥੇ ਹੀ ਤੁਰੇ ਫਿਰਦੇ ਹੋ।
ਅਸੀਂ ਤਾਂ ਰੈਡੀ ਨਹੀਂ ਹੋਏ। ਤੇ ਚਲੋ ਜੀ ਕਰਦੇ ਆ ਵਲੌਗ ਕੰਟੀਨਿਊ, ਬਣੇ ਰਹੋ ਵਲੌਗ 'ਚ। ਇੱਧਰ ਐਕਸਰਸਾਈਜ਼ ਹੋ ਜੇ ਤੇ ਫਿਰ ਆਪਾਂ ਵੀ ਉੱਠਦੇ ਆ ਇੱਥੋਂ। ਸਿਮਰਨ ਦੀ ਕਾਲ ਆਈ ਹੋਈ ਹੈ, ਸਿਮਰਨ ਨਾਲ ਕਰਦੇ ਆ ਗੱਲਾਂ ਬਾਤਾਂ।
ਵੈਸੇ ਸਾਡੇ ਸਿਮਰਨ ਦਾ ਵਲੌਗ ਵੀ ਆ ਰਹੇ ਨੇ, ਜਿਨ੍ਹਾਂ ਨੇ ਨਹੀਂ ਦੇਖੇ ਉਹ ਸਾਡੇ ਸਿਮਰਨ ਦਾ ਜਿਹੜਾ ਵਲੌਗ ਹੈ ਉਹ ਜ਼ਰੂਰ ਦੇਖਿਓ।
ਕੈਨੇਡਾ ਦੇਖਿਓ, ਐਡਮਿੰਟਨ ਸ਼ਹਿਰ ਦੇਖਿਓ ਉਹਦੇ 'ਚ ਤੇ ਹਾਂ ਨਾਲੇ ਬਸ ਮੈਂ ਕੱਲ੍ਹ ਵੀ ਵੀਡੀਓ 'ਚ ਕਿਹਾ ਸੀ ਕਿ ਐਪਰੀਸ਼ੀਏਟ ਕਰਿਓ ਸਿਮਰਨ ਨੂੰ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਫਿਰ ਨਾ ਉਹਨੂੰ ਐਂ ਹੋਏਗਾ ਹਾਂ ਕਿ ਮੈਂ ਵਲੌਗ ਬਣਾਉਣਾ।
ਹਜੇ ਉਹਨੇ ਸਟਾਰਟ ਹੀ ਕੀਤਾ ਹੈ, ਲੇਕਿਨ ਚਲੋ ਜੋ ਵੀ ਹੈ ਮੋਟੀਵੇਸ਼ਨ ਮਿਲੂਗੀ ਉਹਨੂੰ।
ਅੱਜ ਉਹਨੂੰ ਮੈਂ ਕਿਹਾ ਕਿ ਵਲੌਗ ਬਣਾ ਲੈ ਤੇ ਕਹਿੰਦੀ ਨਹੀਂ ਮੇਰੇ ਕੋਲ ਟਾਈਮ ਨਹੀਂ, ਅੱਜ ਮੈਂ ਕੰਮ ਤੋਂ ਲੇਟ ਆਈ ਹਾਂ।
ਇਹ ਤਾਂ ਹੈਗਾ ਟਾਈਮ ਦੀ ਉੱਥੇ ਥੋੜ੍ਹੀ ਕਮੀ ਹੋਆ ਉੱਥੇ।
ਤੇ ਮੌਸਮ ਬਹੁਤ ਵਧੀਆ ਹੋਇਆ ਪਿਆ, ਔਸਮ ਦੇਖੋ ਬੱਦਲ ਆਉਂਦਾ ਕਿ ਨਹੀਂ ਆਉਂਦਾ, ਬਹੁਤ ਘੁਲੇ ਪਏ ਨੇ ਬੱਦਲ। ਲਓ ਜੀ ਦਮਨ ਸਕੂਲੋਂ ਆ ਗਿਆ ਸਾਡਾ ਤੇ ਇੱਧਰ ਦਮਨ ਰੈਡੀ ਹੋ ਰਿਹਾ ਟਿਊਸ਼ਨ ਜਾਣ ਲਈ। ਅੱਜ ਟਿਊਸ਼ਨ ਤੇ ਜਾਣਾ, ਕੱਲ੍ਹ ਤਾਂ ਛੁੱਟੀ ਸੀ ਦਮਨ ਨੂੰ, ਪਰ ਅੱਜ ਜਾਣਾ।
ਹੂੰ
ਅੱਜ ਮੈਂ ਸਾਰਾ ਦਿਨ ਵਲੌਗ ਨਹੀਂ ਬਣਾਇਆ, ਬਸ ਸਵੇਰੇ ਬਣਾਇਆ, ਉਸ ਤੋਂ ਬਾਅਦ ਮੈਨੂੰ ਇੰਨੇ ਕੰਮ ਸੀ, ਸਾਰੇ ਕੰਮ ਕੀਤੇ, ਟਾਈਮ ਹੀ ਨਹੀਂ ਲੱਗਿਆ ਬਸ।
ਹੂੰ
ਛੇਤੀ ਆ ਜੀ ਪੁੱਤ, ਆਉਂਦਾ ਹੋਇਆ ਉਹ ਲੈ ਆਏਗਾ।
ਦੇਖਦੀ ਹਾਂ ਮੰਮਾ, ਉੱਪਰ ਬਾਜ਼ਾਰ 'ਚ ਪਾਣੀ ਹੋਣਾ।
ਚੱਲ ਠੀਕ ਹੈ, ਮੈਨੂੰ ਦੱਸ ਦਿਓ। ਹਾਂ ਮੀਂਹ ਪਿਆ ਨਾ, ਪਾਣੀ ਹੈ। ਜੂੜਾ ਕਿਉਂ ਕਰਕੇ ਜਾ ਰਿਹਾ?
ਗਰਮੀ ਲੱਗ ਰਹੀ ਹੈ।
ਗਰਮੀ ਲੱਗ ਰਹੀ ਏ। ਚਲੋ ਹੋ ਜਾ ਰੈਡੀ। ਮੈਂ ਚਾਹ ਬਣਾ ਲਾਂ ਆਪਣੀ, ਤੁਸੀਂ ਤੁਹਾਡੇ ਬਲਬ ਦੀ ਲੋ ਪੈ ਰਹੀ ਉੱਤੇ ਬਹੁਤ। ਦਮਨ ਕੱਲ ਜਿਹੜਾ ਆਪਾਂ ਕਹਿ ਰਹੇ ਹਾਂ ਨਾ ਕਿ ਤੇਰੀਆਂ ਮੀਡੀਆਂ ਕੀਤੀਆਂ ਤੇ ਐਂ ਲੱਗਦਾ ਜਿਵੇਂ ਮੂਸਲ ਬੰਨਿਆ।
ਹੂੰ।
ਮੂਸਲ ਕਿਹਨੂੰ ਕਹਿੰਦੇ? ਜਿਹਦੇ 'ਚ ਤੂੜੀ ਪਾਈ ਹੁੰਦੀ, ਪਰਾਲੀ ਨਾਲ ਬੰਨ੍ਹਦੇ, ਉਹਨੂੰ ਕੁੱਪ ਵੀ ਕਹਿੰਦੇ, ਮੂਸਲ ਵੀ ਕਹਿੰਦੇ ਨੇ। ਤੇ ਕੁਛ ਕੁ ਕਮੈਂਟ ਆਏ, ਕੁਛ ਜ਼ਿਆਦਾ ਨਹੀਂ ਆਏ, ਥੋੜ੍ਹੇ ਜਿਹੇ ਕਮੈਂਟ ਆਏ ਸੀ।
ਅੱਛਾ। ਅੱਛਾ।
ਤੇ ਉਹਨੂੰ ਕੁੱਪ ਵੀ ਕਹਿੰਦੇ, ਮੂਸਲ। ਤੈਨੂੰ ਦਿਖਾਵਾਂਗੀ, ਇੱਧਰ ਤਾਂ ਘੱਟ ਹੀ ਵੱਜੇ ਨੇ ਆਪਣੇ ਵੱਲ, ਸਾਡੇ ਉੱਧਰ ਬਹੁਤ ਵੱਜੇ ਨੇ।
ਠੀਕ ਹੈ।
ਠੀਕ ਹੈ,
ਓਕੇ।
ਓਕੇ। ਆ ਬਲੂ ਬਲੂ ਪੈਂਟ ਤੇ blue blue top, blue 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 blue.
ਨਹੀਂ ਪਾ ਲਿਆ ਮੈਂ।
ਤੇ ਬਾਹਰ ਮੌਸਮ ਜੀ ਹੋ ਰਿਹਾ ਠੰਡਾ ਫੇਰ, ਫੇਰ ਮੀਂਹ ਦੇ ਚਾਂਸ ਹੈਗੇ ਨੇ ਤੇ ਸਵੇਰੇ ਤਾਂ ਹੈਗੇ ਹਨ। ਤੇ ਇੱਧਰ ਆਪਾਂ ਸਵੇਰੇ ਸਫਾਈਆਂ ਸਫੂਈਆਂ ਐਨ ਘੈਂਟ ਕਰਕੇ ਤੇ ਆਪਾਂ ਉਦੋਂ ਬਾਅਦ ਵਲੌਗ ਹੀ ਨਹੀਂ ਸ਼ੂਟ ਕੀਤਾ, ਦਿਲ ਹੀ ਨਹੀਂ ਕੀਤਾ ਵਲੌਗ ਸ਼ੂਟ ਕਰਨ ਨੂੰ। ਤੇ ਹੁਣ ਦਮਨ ਆਇਆ, ਫਿਰ ਵਲੌਗ ਆਪਾਂ ਸ਼ੁਰੂ ਕੀਤਾ। ਦਮਨ ਨੇ ਰੋਟੀ ਰੂਟੀ ਖਾ ਲਈ ਏ ਤੇ ਹੁਣ ਦਮਨ ਜਾ ਰਿਹਾ ਟਿਊਸ਼ਨ। ਆ ਦਮਨ ਨੇ ਟਿਫਨ ਦੇਖੋ, ਢੇਰ ਲਾਤਾ ਟਿਫਨਾਂ ਦਾ।
ਕਿੰਨੇ ਟਿਫਨ?
ਚਾਬੀ ਸਕੂਟੀ ਦੇ ਵਿੱਚ ਹੈ, ਠੀਕ ਹੈ, ਧਿਆਨ ਨਾਲ ਜਾਣਾ ਮੇਰੇ ਪੁੱਤ, ਠੀਕ ਹੈ?
ਨਹੀਂ ਕਾਲਾ ਲੱਗਦਾ।
ਨਹੀਂ, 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 ਸਹੀ ਹੈ, ਸਹੀ ਹੈ, ਸਹੀ।
ਲੱਗਦਾ ਹੋਣਾ।
ਨਹੀਂ, ਸਹੀ ਆ ਰਿਹਾ। ਚੱਲ, ਸਾਡਾ ਮੂੰਹ ਜਿਵੇਂ ਦਾ ਉਵੇਂ ਦਾ ਹੀ ਆਉਣਾ ਕਿ ਨਹੀਂ? ਹਨਾ? ਬਾਏ ਮੇਰਾ ਪੁੱਤਰੀ, ਲਵ you. ਤੇ ਬਾਹਰ ਮੌਸਮ ਦੇਖੋ, ਬੱਦਲ ਬਣੇ ਨੇ, ਪਰ ਬੱਦਲ ਆਏ ਨਹੀਂ। ਸਵੇਰੇ ਜਦੋਂ ਆਪਾਂ ਬੈਠੇ ਸੀ, ਉਦੋਂ ਬਾਅਦ ਮੀਂਹ ਮੂੰਹ ਹੈ ਨਹੀਂ ਕੋਈ ਆਇਆ, ਕੋਈ ਨਹੀਂ ਮੀਂਹ। ਦੇਖ ਲਓ, ਸੁੱਕਾ ਪਿਆ ਸਾਰਾ, ਕੋਈ ਮੀਂਹ ਮੂੰਹ ਨਹੀਂ ਆਇਆ। ਹੋ ਗਿਆ ਮੇਰਾ ਦਮੂ। ਬਾਏ ਦਮੜੂ, ਬਾਏ। ਧਿਆਨ ਨਾਲ ਜਾਣਾ, ਹੌਲੀ ਜਾਣਾ ਮੇਰੇ ਪੁੱਤ ਨੇ, ਠੀਕ ਹੈ? ਤੇਜ਼ ਨਹੀਂ ਚਲਾਣੀ ਸਕੂਟੀ। ਹੁਣ ਮੌਸਮ ਹਵਾ ਚੱਲ ਰਹੀ ਹੈ। ਬਾਏ। ਤੇ ਬਿਲਕੁਲ ਮੀਂਹ ਨਹੀਂ ਪਿਆ ਸਾਡੇ ਦੇ ਲੋ, ਸਵੇਰੇ ਪੂਰਾ ਬੱਦਲ ਹੋਇਆ ਸੀ ਤੇ ਬੱਦਲ ਹਜੇ ਵੀ ਹੈਗੇ ਨੇ, ਪਰ ਮੀਂਹ ਮੂੰਹ ਕੋਈ ਨਹੀਂ ਪਿਆ। ਚਲੋ ਜੀ, ਇੱਧਰ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ ਕੱਦੂ ਦੀ ਤੇ ਮੈਂ ਕੱਦੂ ਕੁੱਦੂ ਛਿੱਲ ਕੇ ਰੱਖ ਲਿਆ, ਬਸ ਹੁਣ ਕੱਟਦੇ ਹਾਂ। ਤੇ ਚਾਹ ਹਜੇ ਮੈਂ ਬਣਾਈ ਨਹੀਂ, ਚਾਹ ਠਹਿਰ ਕੇ ਬਣਾਉਣੀ ਹੈ। ਪਹਿਲਾਂ ਮੈਂ ਕਿਹਾ ਆਪਾਂ ਸਬਜ਼ੀ ਕੱਟ ਕੇ ਰੱਖ ਲਈਏ। ਲਓ ਜੀ, ਸਬਜ਼ੀ ਆਪਾਂ ਨੇ ਕੱਟ ਲਈ। ਇੱਧਰ ਆਪਾਂ ਨੇ ਪਿਆਜ਼ ਤੇ ਲੱਗਿਆ ਲਾਉਣ ਆਪਾਂ ਤੜਕਾ। ਆਪਾਂ ਅੱਜ ਟਮਾਟਰ ਪਾ ਕੇ ਬਣਾਵਾਂਗੇ, ਅੱਜ ਟਮਾਟਰ ਪਾ ਕੇ ਬਣਾਵਾਂਗੇ, ਅੱਜ ਦੁੱਧ ਨਹੀਂ ਪਾਉਣਾ ਆਪਾਂ ਨੇ। ਲਓ ਜੀ, ਸਬਜ਼ੀ ਆਪਾਂ ਨੇ ਬਣਾਤੀ ਹੈ, ਤੜਕਾ ਲਾਤਾ। ਇੱਧਰ ਰੱਖੀ ਆਪਾਂ ਨੇ ਆਪਣੀ ਚਾਹ, ਇੱਧਰ ਬਣਾ ਰਹੇ ਆਪਾਂ ਆਪਣੀ ਚਾਹ। ਲਓ ਜੀ, ਦਮਨ ਵੀ ਟਿਊਸ਼ਨ ਤੋਂ ਆ ਗਏ ਤੇ ਇੱਧਰ ਇਹ ਵੀ ਆ ਗਿਆ ਆਪਣੇ ਆਫਿਸ ਤੋਂ ਤੇ ਹੁਣ ਆਫਿਸ ਉਰੇ ਖੁੱਲ ਗਿਆ। ਇਹ ਆਫਿਸ, ਮਤਲਬ ਆਫਿਸ ਚੋਂ 7 ਵਜੇ ਆ ਜਾਂਦੇ ਨੇ, 7:15 ਦਾ ਟਾਈਮ ਹੈ, ਪਰ ਇਹ 11 ਵਜੇ ਬੰਦ ਹੋਏ ਉਰੇ ਘਰ ਵਾਲਾ ਕਿ 12 ਵਜੇ ਬੰਦ ਹੋਏ।
10 ਵਜੇ ਬੰਦ ਹੋਵੇ, 9:30 ਬੰਦ ਹੋਵੇ, ਇਹ ਕੋਈ ਟਾਈਮ ਨਹੀਂ ਹੈਗਾ।
ਕੋਈ ਟਾਈਮ ਨਹੀਂ। 10, 11, 12, ਕੋਈ ਟਾਈਮ ਨਹੀਂ ਹੈ ਨਾ।
ਬਸ ਸਹੀ ਆ, ਇਸ ਕੰਮ ਵਿੱਚ ਲੱਗੇ ਹੋਏ।
ਉਹ ਪਿੱਛੇ ਦਮਨ ਦੀ ਹਾਲਤ ਦੇਖੋ, ਐਂ ਲੱਗਣ ਡਿਆ ਜਿਵੇਂ ਪਤਾ ਨਹੀਂ ਕੀ ਹੋਇਆ।
ਉਹ ਹਾਰੀ ਜੀ ਪਈ ਹੈ ਬਸ,
ਹਾਂ, ਜਿਵੇਂ ਪਤਾ ਨਹੀਂ ਕੀ ਹੋਇਆ ਹੁੰਦਾ ਟਿਊਸ਼ਨ।
ਐਨਰਜੀ ਲੈਵਲ ਹੀ ਖਤਮ ਹੈ।
ਹਾਂ, ਐਨਰਜੀ ਲੈਵਲ ਤਾਂ ਖਤਮ ਹੈ, ਪੜ੍ਹਨਾ ਪੈਂਦਾ। ਕਮੈਂਟ ਵੀ ਆਏ ਸੀ, ਕਹਿੰਦੇ ਵਾਕਈ ਬੱਚਿਆਂ ਤੇ ਬਰਡਨ ਬਹੁਤ ਹੈ ਤੇ ਬੱਚੇ ਵਿਚਾਰੇ ਕਰਨ ਕੀ, ਕਿ ਨਹੀਂ ਹੈਂ। ਲਓ ਜੀ, ਟਾਈਮ ਹੋ ਗਿਆ 7:15 ਦਾ ਤੇ ਹੁਣ ਅਸੀਂ ਬਣਾਉਣੇ ਆ ਰੋਟੀ ਪਾਣੀ। ਨੀਂਦ ਆ ਰਹੀ ਤੇ ਸੌਂ ਜਾ, ਰੋਟੀ ਬਣਾ ਕੇ ਦੇਣੀ ਆ, ਸੋ ਜਾ ਫਟਾਫਟ, ਹੈਂ, ਸੋ ਜਾ, ਬਣਾ ਕੇ ਦੇਣੀ।
ਹੈਲੋ, ਸਾਰੇ ਇਹਨਾਂ ਪੇਮੈਂਟ ਨਾ ਡਿਸਬਰਸ ਨਹੀਂ ਹੋਈ ਖਾਤੇ में, ठीक है ना? कस्टमर ਹੋਲਡ ਐਮਆਈਐਸ ਆਈ हुई है पेमेंट।
ਕੀ ਇੱਕ ਇੱਕ ਝੂਟੀ ਲਾ ਲੈ ਸੌਣ ਦੀ ਤੇ ਫਿਰ ਉੱਠਦੀ ਫਿਰ ਪੜ੍ਹ ਲਈ, ਠੀਕ ਹੈ।
अरे वो किसी कस्टमर का डिसबर्स किया था, खाते में पेमेंट नहीं आई अभी।
ਚਲੋ ਮੈਂ ਬਣਾਉਣੀ ਆ ਰੋਟੀ, ਫਿਰ ਖਾਓ, ਠੀਕ ਹੈ।
एक।